ਲਓ ਬਈ ਮਿੱਤਰੋ, ਸਾਡਾ ਹਿੱਸਾ ਇੱਥੇ ਸੇਲ ਹੋ ਗਿਆ, ਆਪਾਂ ਵਲੌਗ ਦੇ ਵਿੱਚ ਪਾ ਦੇਣਾ। ਤੇ ਭਰਾ ਨੇ ਆਪਣੇ ਨੇ ਸਾਨੂੰ ਫੋਨ ਕੀਤਾ ਤੇ ਕਹਿੰਦਾ ਵੀ ਸਾਨੂੰ ਹਿੱਸਾ ਚਾਹੀਦਾ। ਮੈਂ ਕਿਹਾ ਭਾਈ ਹਿੱਸਾ ਲੈ ਲਓ, ਅਸੀਂ ਪਟਿਆਲੇ ਚੱਲੇ ਆਂ। ਤੇ ਭਾਈ ਨੇ ਸਾਨੂੰ ਕਾਲ ਕੀਤੀ ਤਾਂ ਆਪਾਂ ਇਹਨਾਂ ਡਨ ਹੋ ਗਈ ਹੈ ਡੀਲ ਤੇ ਭਾਈ ਨੂੰ ਆਪਾਂ ਦੇ ਤਾ। ਤੇ ਆਪਣੇ ਯਾਰ ਦੋਸਤ ਬਹਿ ਗਏ ਗੱਡੀ ਦੇ ਵਿੱਚ ਤੇ ਆਪਾਂ ਚੱਲੇ ਆਂ ਪਟਿਆਲੇ ਮਿੱਤਰੋ। ਪਟਿਆਲੇ ਜਾ ਕੇ ਤੁਹਾਨੂੰ ਮਿਲਦੇ ਆਂ ਜਾਂ ਦੇ ਰਾਹ ਵਿੱਚ ਅਪਡੇਟ ਦਿੰਦੇ ਰਵਾਂਗੇ। ਤੇ ਚਲੋ ਠੀਕ ਹੈ ਭਾਜੀ, ਓਕੇ ਭਾਈ, ਓਕੇ ਭਾਈ। ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਕਬਾੜ ਮੰਡੀ ਵਿੱਚ ਤੇ ਆਪਾਂ ਲੱਗੇ ਹਾਂ ਪਾਵਰ ਸਟੇਰਿੰਗ ਦਾ ਸਮਾਨ ਲੈਣ। ਮਿੱਤਰੋ, ਨਾਲ ਦੀ ਨਾਲ ਦਿਖਾ ਲਾਂਗੇ ਤੁਹਾਨੂੰ ਆਪਾਂ ਕਿੱਥੋਂ ਸਸਤਾ ਸਮਾਨ ਪੈਂਦਾ ਆ। ਤੇ ਘੁੰਮਦੇ ਆ, ਘੁੰਮ ਫਿਰ ਕੇ ਆਪਾਂ ਤੁਹਾਨੂੰ ਦਿਖਾਲਦੇ ਆ ਨਜ਼ਾਰਾ ਮੰਡੀ ਦਾ। ਸਮਾਨ ਜਿੱਥੋਂ ਵੀ ਆਪਾਂ ਨੂੰ ਮਿਲਿਆ ਤੁਹਾਨੂੰ ਵਲੌਗ ਰਾਹੀਂ ਦਿਖਾ ਹੀ ਦੇਣਾ ਆ ਵੀ ਕਿੰਨੇ ਦਾ ਆਪਾਂ ਨੂੰ ਪੈਂਦਾ ਆ। ਤੇ ਆਪਾਂ ਗੱਡੀ ਲਾ ਲਈਏ ਸਾਈਡ ਤੇ, ਹੁਣ ਆਪਾਂ ਚੱਲੀਏ ਤੇ ਘੁੰਮ ਫਿਰ ਕੇ ਦੇਖੀਏ ਜਿੱਥੋਂ ਆਪਣਾ ਸਮਾਨ ਮਿਲਦਾ, ਤੁਹਾਨੂੰ ਦਿਖਾ ਲਾਂਗੇ ਕਿ ਆਪਾਂ ਕਿੰਨੇ ਦਾ ਸਮਾਨ ਪੈਂਦਾ ਆ, ਕਿੰਨੇ ਦਾ ਆਪਣਾ। ਅਸੀਂ ਵਿੱਚ ਤਾਂ ਕੋਈ ਦੇਣਾ ਨਹੀਂ ਸਮਾਨ, ਬਾਹਰ ਹੀ ਵੇਚਤਾ ਅਸੀਂ। ਤੇ ਵੀ ਆਪਾਂ ਨੂੰ ਨਵਾਂ ਨਿੱਧਰਾ ਸਮਾਨ ਕਿੰਨੇ ਦਾ ਪੈਂਦਾ, ਠੀਕ ਹੈ ਜੀ। ਤੇ ਚਲੋ ਆਪਾਂ ਚੱਲੀਏ ਤੇ ਦੇਖਦੇ ਹਾਂ ਸਮਾਨ ਜਾ ਕੇ ਆਪਾਂ। ਚੱਲੀਏ? ਚਲੋ ਜੀ। ਤੇ ਦਾਣੀ ਭਰਾ ਆਈ ਜਾਂਦਾ ਆਪਣਾ ਮੂਹਰੇ ਮੂਹਰੇ, ਮੁੱਛਾਂ ਦੇਖੋ, ਹੈ ਕਿ ਨਹੀਂ ਹੱਥ?
ਆ ਗਿਆ, ਆ ਗਿਆ।
ਚੱਲ। ਤੇ ਮਿੱਤਰੋ ਆਪਾਂ ਪਹਿਲਾਂ ਐਂ ਦੀ ਚੱਲਦੇ ਆਂ, ਠੀਕ ਹੈ ਜੀ। ਤੇ ਹੁਣ ਆਪਾਂ ਐਂਟਰ ਹੋਣ ਲੱਗੇ ਆਂ ਅੰਦਰ, ਦੁਕਾਨਾਂ ਦੁਕਾਨਾਂ ਚੈੱਕ ਕਰਦੇ ਆਂ ਜਾ ਕੇ ਵੀ ਕਿੱਥੋਂ ਆਪਾਂ ਨੂੰ ਸਮਾਨ ਮਿਲਦਾ, ਠੀਕ ਹੈ ਜੀ। ਕੀ ਸਮਾਨ ਹੈ ਆਪਾਂ ਨੂੰ ਦਿੰਦੇ ਆ, ਜੋ ਵੀ ਹੈਗਾ ਤੁਹਾਨੂੰ ਸਾਰਾ ਹੀ ਦੱਸ ਦੇਣਾ। ਜਨਰੇਟਰ ਜਨੂਟਰ ਜਿੰਨੇ ਮਰਜ਼ੀ ਮਿੱਤਰੋ ਲਵੋ ਇੱਥੇ, ਟਰੋਪੀ ਵਾਲੇ। ਆਹ 52 ਚਾਰ ਖੜਾ।
ਮਗਰਾੜ ਵਾਲੇ ਆ, ਵਧੀਆ।
ਉਹ ਇਹ ਚੀਜ਼ਾਂ ਨਹੀਂ, ਤੁਸੀਂ ਜਿਹੜਾ ਇੰਜਣ ਗੇਅਰ ਤੇ ਲੈਫਟ ਚੈੱਕ ਕਰੋ। ਤੇ ਉਹ ਖੜਾ ਪ੍ਰੀਤਾ।
ਸਰਦਾਰ ਸਾਹਿਬ, 52 ਮਿਲਦਾ ਨਹੀਂ ਛੇਤੀ।
ਆਹ ਦੇ ਖੜਾ, ਲੈਣਾ ਮੇਸੀ, ਤੂੰ ਕਹਿੰਦਾ ਮੇਸੀ ਲੈਣਾ। 52 45 ਹੈ? ਹਾਂ।
ਹੁਣ ਦੇਖਦੇ ਆ ਜਾਂ ਫਿਰਦੇ ਤੁਰਦੇ ਕੋਈ ਆ ਜਾਂਦਾ।
ਚਲੋ ਭਰਾ, ਉਹ ਵੀ ਦੇਖੋ ਪ੍ਰੀਤ ਛੋਟਾ ਆਇਆ। ਉਹ ਖੜਾ ਮਿੱਤਰੋ।
ਤੇਰੇ ਵਰਗੇ ਨੂੰ ਉਦਾਂ ਜਾਣ
ਡਿੱਗੀ 'ਚ ਰੱਖ ਕੇ ਲਿਆਉਣਾ।
ਹੈ?
ਉੱਥੋਂ ਪਤਾ ਕਰਨਾ ਪਹਿਲੋਂ।
ਚੱਕੋ ਤਾਂ। ਆਹ ਦੇ ਖੜਾ ਇੱਕ 5038। ਨਹੀਂ, ਨਹੀਂ, ਆਹ ਵੀ ਟਰੈਕਟਰ ਮਾੜਾ ਨਹੀਂ, 735 ਐਕਸਮੀ, ਹਨਾ? ਹਾਂ। ਆਹ ਦੇਖੋ 3600 ਫੋਰਡ ਖੜਾ।
ਤੈਨੂੰ ਹਾਂ ਖੜਾ ਨੂੰ ਇੱਥੇ ਆ ਜਾ ਸਾਲਿਆ, ਤੈਨੂੰ ਇੱਥੇ ਲੈ। ਵਾਹ, ਇੱਥੇ ਵੀ ਢਾਈ ਢੂਈ ਦਾ ਨਹੀਂ ਮੈਂ ਇੰਨਾ ਹੈਗਾ, ਟਾਇਰਾਂ ਦੇ ਹਿਸਾਬ ਨਾਲ ਲੈਣਾ ਅਗਲੇ ਨੇ।
ਨਹੀਂ ਟਾਇਰਾਂ, ਆਹੋ ਸਹੀ ਗੱਲ ਆ।
ਪਰ ਟਾਇਰ ਲਾਏ ਹੋਏ ਆ।
ਹਾਂ, ਲਓ ਵੀ ਮਿੱਤਰੋ, ਆ ਵੀ ਚਾਰ ਸਿਲੰਡਰ ਚਾਹੀਦਾ ਨਾ ਮੇਸੀ ਤੇ ਲਿਜਾ ਸਕਦਾ। ਭਾਈ ਨੇ ਚੁੱਕਿਆ ਟਰੈਕਟਰ, ਵਧੀਆ ਇੰਜਣ ਸਾਫ਼ ਹੈ ਮਿੱਤਰੋ, ਚਾਰ ਸਿਲੰਡਰ ਇੰਜਣ ਆ, ਘੱਟੋ ਘੱਟ 65 ਹਾਰਸ ਪਾਵਰ ਹੋਣਾ।
ਇੱਥੇ ਕੋਈ ਤੋਂ ਚਲੋ ਵੜੋ ਫੇ ਅੰਦਰ।
ਤੇ ਜਿਹਨੂੰ ਟਿਊਬਾਂ ਚਾਹੀਦੀਆਂ, ਟਿਊਬਾਂ ਵੀ ਲਿਜਾ ਸਕਦਾ। ਆਹ ਟਿਊਬਾਂ ਦੇਖੋ, ਤੇਲ 'ਚ ਬ੍ਰੇਕਾਂ ਵਾਲਾ। ਤੇ ਆਹ ਖੜਾ ਚਾਰ ਸਿਲੰਡਰ ਇੰਜਣ ਜੌਨ ਡੀਅਰ ਦਾ ਤੇ ਹਿੱਸਾ ਪਿਆ ਜੌਨ ਡੀਅਰ ਦਾ, ਠੀਕ ਹੈ ਜੀ। ਚਾਰ ਸਿਲੰਡਰ ਜਿਹਨੇ ਰੱਖਣਾ ਮੇਰੇ ਭਰਾ ਨੇ ਰੱਖ ਸਕਦਾ ਜੌਨ ਡੀਅਰ। ਡਬਲ ਬੈਲਟ ਪਾਈ ਆ ਮਿੱਤਰੋ ਇਹਨੂੰ, ਬੈਲਟਾਂ ਚੈੱਕ ਕਰੋ ਉੱਪਰੋਂ ਕਿੱਦਾਂ ਦੀ ਆ, ਥੱਲੇ ਕਿੱਦਾਂ। ਤੇ ਇਹਦਾ ਵੀ ਪਾਵਰ ਸਟੀਅਰਿੰਗ ਦਾ ਸਮਾਨ ਸਾਰਾ ਦੇ ਦੇਣਗੇ ਭਰਾ ਆਪਣੇ, ਸਾਰਾ ਹਿੱਸਾ ਲਾ ਕੇ। ਟਰੈਕਟਰ ਖੋਲ੍ਹਣ ਵਾਲਾ ਹੀ ਆਇਆ ਇਹ। ਕਿੱਧਰ ਚਲੇ ਗਏ ਬੰਦੇ ਆਪਣੇ? ਲਓ ਵੀ ਭਰਾ ਆਪਣੇ ਇੱਧਰ ਲੱਗੇ ਆ। ਆਹ ਖੜਾ 60 60 ਦਾ ਇੰਜਣ। ਲਓ ਵੀ ਮਿੱਤਰੋ, ਤੇ ਆਪਾਂ ਭਰਾ ਦੇ ਕੋਲ ਪਹੁੰਚ ਗਏ ਆ ਤੇ ਭਰਾ ਆਪਣਾ ਆਉਂਦਾ ਪਿੱਛੇ ਤੇ ਬੰਦਾ ਇਹਦਾ ਵੀ ਆ ਰਿਹਾ ਤੇ ਆਪਾਂ ਹਿੱਸਾ ਲੈਣਾ ਟਰੈਕਟਰ ਦਾ। ਆ ਚੈੱਕ ਕਰੋ, ਗਡਾਊਨ ਦੇ ਵਿੱਚ ਹੀ ਆ। ਤੇ ਆ ਵੀ ਹਿੱਸਾ ਪਿਆ 60 ਦਾ। ਮਿੱਤਰੋ, ਜਿੰਨੇ ਮਰਜ਼ੀ ਹਿੱਸੇ ਲੈ ਲਓ ਉਹਨਾਂ ਤੋਂ, ਬ੍ਰਾਂਡ ਨਿਊ ਆ ਚੱਕੋ। ਠੀਕ ਹੈ ਜੀ। ਧਾਂਤਾਂ ਲੱਗੀਆਂ ਪਈਆਂ ਗਾਡਰਾਂ ਦੀਆਂ ਹਿੱਸੇ ਦੇ। ਤੇ ਆ ਚੱਕੋ ਹਲਕੀਆਂ, ਬਹੁਤ ਸਮਾਨ ਪਿਆ ਭਰਾ ਆਪਣੇ ਤੋਂ। ਤੇ ਉਹ ਸੀਐਨ ਚ ਹੋਲੈਂਡ ਦਾ ਸਮਾਨ ਪਿਆ, ਉਹ ਪਾਵਰ ਸਟੀਅਰਿੰਗ ਦਾ। ਤੇ ਚਲੋ ਆਉਂਦਾ ਮੁੰਡਾ ਤੇ ਆ ਕੇ ਤੇ ਆਪਾਂ ਦੇਖਦੇ ਹਾਂ ਕਿਹੜਾ ਹਿੱਸਾ ਲੈਣਾ, ਕਿਉਂਕਿ ਹਿੱਸੇ ਬਹੁਤ ਪਏ ਆ। ਆਹ ਪਏ ਆ, ਇੱਧਰ ਪਏ ਆ 60 ਵਾਲੇ ਪਏ ਜਿਹੜੇ ਆਪਾਂ ਨੂੰ ਚਾਹੀਦੇ ਆ, ਉਹ ਵੀ 60 ਵਾਲੇ ਪਏ ਆ, ਠੀਕ ਹੈ ਜੀ। ਤੇ ਆਹ ਪਿਆ 60 ਵਾਲਾ, ਇਹ ਲਾਵਾਂ ਫਾਊਂਡਰ 60 ਨੂੰ ਕਰਾਂਗੇ ਪਾਵਰ ਸਟੀਅਰਿੰਗ। ਇਹਨੂੰ ਤਾਂ T20 ਵਾਲੇ ਹਿੱਸੇ ਆ। ਆਹ ਸੋਨਾਲੀਕਾ ਵਾਲੇ, ਜੇ ਕਿਸੇ ਸੋਨਾਲੀਕਾ ਭਰਾ ਨੇ ਪਾਵਰ ਸਟੀਅਰਿੰਗ ਕਰਨਾ ਤੇ ਉਹ ਵੀ ਕਰਾ ਸਕਦਾ। ਚਲੋ ਮੈਂ ਤਾਂ ਗੱਡੀ ਲਿਆਵਾਂਗੇ, ਗੱਡੀ ਲਿਆ ਕੇ ਫਿਰ ਚੱਕਦੇ ਸੀ। ਉਹ ਮੁੰਡਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਦਾ, ਜਿਹੜਾ ਸਮਾਨ ਦਿਖਾ ਲੈਣਾ ਸੀਗਾ।
ਚੱਕੋ ਮਿੱਤਰੋ ਇੰਜਣ, ਇੰਜਣ, ਇੰਜਣ। ਤੇ ਹੁਣ ਆਪਾਂ ਮਿੱਤਰੋ ਗੱਡੀ ਲੈ ਕੇ ਆਉਂਦੇ ਆ, ਆਪਾਂ ਹਿੱਸਾ ਚੈੱਕ ਕਰ ਲਿਆ, ਠੀਕ ਹੈ। ਐਨ ਓਕੇ ਆ ਨਾ ਕੋਕਾ? ਹਾਂ, ਤੇ ਗੱਡੀ ਲਿਆ ਕੇ ਫੇਰ ਲੱਦਦੇ ਆ। ਬਾਕੀ ਵੀ ਸਮਾਨ ਪੂਰਾ ਕਰਾਉਣਾ ਪਾਵਰ ਸਟੀਅਰਿੰਗ ਦਾ ਆਪਾਂ, ਤੇ ਉਹ ਵੀ ਉੱਧਰ ਕੱਢਦੇ ਆ। ਅਸੀਂ ਹਿੱਸਾ ਦੇਖਣ ਆਏ ਸੀਗੇ ਇੱਧਰ ਇਹਨਾਂ ਦੇ ਗੋਡਾਊਨ ਵਿੱਚ। ਚੱਕੋ ਤਾਂ ਮਿੱਤਰੋ, ਉਹ ਖੜਾ ਡਿਊਟ ਫਾਰਮ। ਲਓ ਬਈ ਮਿੱਤਰੋ, ਸਕੋਟ ਖਿਲਾਰਿਆ ਪਿਆ ਇੱਥੇ ਤਾਂ ਬਈ। ਇਹਦਾ ਵੀ ਦੌਰ ਹੁੰਦਾ ਕਿਸੇ ਟਾਈਮ। ਇਹ ਦੋ ਸਿਲੰਡਰ ਹੈ ਨਾ। ਆਹ ਖੜਾ ਖੇਤਾਂ ਦਾ ਰਾਜਾ। ਆ ਜਾ, ਆ ਜਾ। ਦੇਖ ਵਿਚਾਰਾ ਬੁੱਢਾ ਹੋ ਗਿਆ ਕਮਾਉਂਦਾ ਕਮਾਉਂਦਾ ਕਿ ਨਹੀਂ?
ਲੋਹਾ ਹੀ ਲੋਹਾ।
ਪਤਾ ਨਹੀਂ ਕਿੰਨੇ ਟੱਬਰ ਇਹਨੇ ਪਾਲਤੇ ਹੋਣੇ ਆ ਹੋਰ ਨੇ।
80-85 ਸਾਲ ਉਮਰ ਹੋ ਗਈ ਇਹਦੀ।
ਸਹੀ ਗੱਲ ਹੈ ਯਾਰ। ਚਲੋ। ਆਹ ਜੀ ਮਿੱਤਰੋ ਹਿੱਸਾ ਪਿਆ, ਠੀਕ ਹੈ ਜੀ, ਕਿਸੇ ਭਰਾ ਨੂੰ ਚਾਹੀਦਾ ਤੇ ਕਰ ਲਿਓ ਕੰਟੈਕਟ ਦੁਕਾਨਦਾਰਾਂ ਨਾਲ, ਦੁਕਾਨਦਾਰ ਨਾਲ। ਉਹ ਵੀ ਟਿਊਬਾਂ ਪਈਆਂ 60 ਦੀਆਂ, ਹੈ ਕਿ ਨਹੀਂ? ਇੱਥੇ ਮਗਰਲੀਆਂ ਟਿਊਬਾਂ ਟਾਪਾਂ ਵੀ ਘੈਂਟ ਆ। ਉਹ ਵੀ ਕੋਕਾ ਪੀਸ ਪਿਆ ਤੇ ਆਹ ਵੀ ਕੋਕਾ ਪੀਸ ਪਿਆ। ਦੁਕਾਨ ਨੰਬਰ ਕਿੰਨਾ ਤੁਹਾਡਾ?
396 330।
ਮਿੱਤਰੋ, ਹਾਂ, ਕਮੈਂਟਾਂ ਵਿੱਚ ਨਾ ਮੈਨੂੰ ਕਿਹੋ ਵੀ ਨੰਬਰ ਦੇ ਦਿਓ, ਨੰਬਰ ਦੇ ਦਿਓ। ਭਾਈ ਨੰਬਰ ਤਾਂ ਤੁਹਾਨੂੰ ਦੇਣ ਲੱਗਾ, ਦੱਸ ਦੇ ਵੀ ਕਿੰਨਾ ਨੰਬਰ ਆ।
9356228418।
ਹਾਂ, ਆਹ ਸੰਪਰਕ ਕਰ ਲਿਓ ਮਿੱਤਰੋ, ਜੇ ਕਿਸੇ ਨੇ ਟਿਊਬਾਂ ਲਾਉਣੀਆਂ 60 ਦੀਆਂ, ਐਨ ਜੈਨੂਅਨ ਟਾਪਾ, ਵਧੀਆ ਘੈਂਟ ਸਮਾਨ ਪਿਆ, ਠੀਕ ਹੈ ਜੀ। ਤੇ ਸੰਪਰਕ ਕਰ ਲਿਓ ਭਰਾ ਆਪਣੇ ਨਾਲ, ਤੇ ਇਹਦੀ ਦੁਕਾਨ ਤੇ ਪਿਆ ਸਮਾਨ ਜਿੰਨਾ ਵੀ ਹੈਗਾ। ਚਲੋ ਮਿੱਤਰੋ, ਗਾਂਹ ਚੱਲਦੇ ਆਂ। ਡੈਡੀ ਕਿੱਥੇ ਲੱਗੇ ਨਾਲ ਦੇ ਆਪਣੇ?
ਨਾਲ ਦੇ ਲੈਂਦੇ ਗੱਡੀ ਦਾ ਸਮਾਨ।
ਆਹੋ। ਚਲੋ ਮਿੱਤਰੋ, ਦਾਣੀ ਭਰਾ ਕਹਿੰਦਾ ਰਾਸ ਪੀਣੀ ਆਪਾਂ। ਰਾਸ ਪੀ ਕੇ ਤਾਂ ਫੇਰ ਚੱਲਦੇ ਆਂ ਗਾਂਹ। ਮੈਂ ਰਾਸ ਰੂਸ ਪੀ ਲਈਏ, ਪਰੌਂਠੇ ਖਾਧੇ ਆ ਸਾਡੇ ਤੇ ਸਾਹ ਸਾਨੂੰ ਨਹੀਂ ਆਉਂਦਾ, ਸਾਹ ਨਹੀਂ ਸਾਨੂੰ ਆਉਂਦਾ ਹੈਗਾ, ਨੀਂਦ ਆਈ ਜਾਂਦੀ ਹੈ। ਕਹਿੰਦਾ ਆਪਾਂ ਰਾਸ ਪੀਣੀ ਆ। ਮੈਂ ਕਿਹਾ ਚੱਲ ਆ ਰਾਸ ਪੀ ਕੇ ਆਉਂਦੇ ਆ। ਆ ਲੈ ਬਈ। ਆ ਚੱਕੋ ਮਿੱਤਰੋ ਟਰੈਕਟਰ ਤੇ।
ਮਿੱਤਰੋ, ਆਪਾਂ ਸਾਰਾ ਸਮਾਨ ਜਿੰਨਾ ਨਾ ਕਢਾ ਲਿਆ ਟਰੈਕਟਰ ਦਾ, ਉਹ ਗੱਡੀ ਵਿੱਚ ਭਰਾ ਰੱਖਦੇ ਆ। ਗੱਡੀ ਆਪਣੇ ਉੱਧਰ ਲਾਈ ਆ ਬਾਹਰ, ਤੇ ਹਿੱਸਾ ਹੁੱਸਾ ਜੋ ਵੀ ਹੈਗਾ, ਲਟਰ ਪਟਰ ਸਾਰਾ ਆਪਾਂ ਲੈ ਲਿਆ ਜਿੰਨਾ ਵੀ ਹੈਗਾ।
ਬਾਬੂ ਜੀ ਸਾਹਮਣੇ ਬੈਠੇ ਆ, ਪੇਮੈਂਟ ਕਰਕੇ
ਪੰਪ ਆਪਾਂ ਸਾਈਡ ਤੇ ਲਾ ਲੈਣਾ, ਠੀਕ ਆ, ਬਾਹਰ ਕੱਢ ਕੇ। ਤੇ ਭਰਾਵਾਂ ਦੀ ਡਿਮਾਂਡ ਹੈ ਵੀ ਕਹਿੰਦੇ ਡਬਲ ਪੰਪ ਨਹੀਂ ਆਪਾਂ ਲਾਉਣਾ। ਡਬਲ ਪੰਪ ਤਾਂ ਨਹੀਂ ਲਾਉਣਾ ਵੀ ਕਹਿੰਦਾ ਜੇ ਇੱਕ ਖਰਾਬ ਹੁੰਦਾ ਸਾਨੂੰ ਸਾਰੇ ਬਦਲਣਾ ਪੈਣਾ ਹੈਗਾ, ਠੀਕ ਆ। 12,000, 12-13 ਹਜ਼ਾਰ ਦਾ ਪੁੱਛਿਆ ਭਾਈ ਉਹਨਾਂ ਨੇ ਏਜੰਸੀ ਵਿੱਚੋਂ, ਤੇ ਉਹ ਕਹਿੰਦਾ ਆਪਾਂ ਲਾਉਣਾ ਨਹੀਂ, ਵੀ ਆਪਣਾ ਸਿੰਗਲ ਪੰਪ ਲੱਗਾ ਟਰੈਕਟਰ ਨੂੰ, ਵੀ ਉਹੀ ਚਾਲੂ ਕਰਨਾ, ਠੀਕ ਹੈ ਜੀ। ਤੇ ਬਾਕੀ ਬਣਾ ਦੋ ਪਰਚੀ। ਆ ਮਿੱਤਰੋ ਟੈਂਕੀ ਆ, ਤੇ ਬਾਕੀ ਤੁਹਾਨੂੰ ਗੱਡੀ ਵਿੱਚ ਵੀ ਦਿਖਾ ਦੇ ਜਾ ਕੇ ਆਪਾਂ ਵੀ ਕੀ ਕੀ ਸਮਾਨ ਆਪਾਂ ਲਿਆ ਆ। ਚਲੋ ਯਾਰ, ਹਾਸੀਆਂ ਖੇਡੀਆਂ ਚੱਲੀ ਜਾਣੀਆਂ। ਭਰਾ ਆ ਮੇਰਾ ਦਾਣੀ, ਠੀਕ ਆ। ਮੇਰਾ ਭਰਾ ਘੱਟੋ ਘੱਟ ਯਾਰ 25 ਸਾਲ ਹੋ ਗਏ ਭਰਾ ਨਾਲ ਆਪਣੇ ਯਾਰੀ ਇਹਦੇ ਨਾਲ। ਇਹਦੇ ਵਿੱਚ ਕੀ ਆ?
ਮੋਟਰ ਪਾਤੀ, ਸਟਾਰਟ ਪਾਤੀ, ਟੈਂਕੀ ਪਾਤੀ, ਸੈਂਟਰ ਪਿਨ ਪਾਤਾ।
ਹਾਂ, ਤੂੰ ਮੈਨੂੰ ਉਹ ਸਮਾਨ ਸਾਰੇ ਬੈਰਿੰਗ ਬੋਰਿੰਗ ਸਾਰੇ NBC ਦੇ ਜਿੰਨੇ ਹੈਗੇ ਆ, ਸਾਰੇ ਲੈਣੇ ਆ। ਹੈਂ?
ਆ ਗਰਾਰੀ ਕੇਬਲ ਹੀ ਪਾਤੀ।
ਪਾਤੀ। ਤੇ ਉਹਦੀਆਂ ਪਾਈਪਾਂ ਵੀ ਚਾਹੀਦੀਆਂ ਲਾਈਟ ਪੰਪ ਦੀਆਂ।
ਦੇ ਰਹੇ, ਦੇ ਰਹੇ।
ਹਾਂ। ਤੇ ਮਿੱਤਰੋ, ਭਰਾ ਤੋਂ ਪਾਵਰ ਸਟੀਅਰਿੰਗ ਹਾਲੈਂਡ ਦੇ ਬਹੁਤ ਆਏ ਆ, ਹਿੱਸੇ ਹੁੱਸੇ ਜਿੰਨੇ ਵੀ ਹੈਗੇ ਆ, ਕਰੋ ਚੈੱਕ, ਆ ਦੇ ਕਿੰਨੇ ਪਏ ਆ। ਜਿਹਨੇ 3630 ਪਾਵਰ ਕਰਾਉਣਾ ਨਾ, ਤੇ ਭਰਾ ਨਾਲ ਸੰਪਰਕ ਕਰ ਲਓ। ਆ ਸਾਰੇ ਨਵੇਂ ਹੀ ਪਏ ਆ। ਆ ਚੱਕੋ, ਮਾਲ ਸਾਰਾ ਹਾਲੈਂਡ ਦਾ ਹੀ ਪਿਆ।
ਟੁੱਟਦੇ ਭੱਜਦੇ ਹਾਲੈਂਡ ਦੇ ਕਰੀਏ ਕੀ?
ਹੈਂ? ਪੱਖਾ ਭਾਜੀ ਕਢਾ ਲੈਣਾ ਜੀ। ਪੱਖਾ ਲੈ ਲੈਂਦੇ ਆ ਯਾਰ, ਪੱਖਾ ਵੀ ਆਪਾਂ ਲੈਣਾ ਆ। ਪੱਖਾ ਆਹੀ ਲੈ ਲਓ ਯਾਰ, ਵਾਟਰ ਬਾਡੀ ਸਾਫ਼ ਹੈ ਪੱਖਾ, ਨਾਲੇ ਰੰਗ ਨਾਲ ਦਾ।
ਚੱਕ ਲਿਆ ਇੱਧਰੋਂ।
ਤੇ ਗੱਡੀ ਸਾਡੀ ਇੱਧਰ ਹੀ ਖੜੀ, ਤੁਹਾਨੂੰ ਦਿਖਾ ਲਈ ਦਿੰਦੇ ਮਿੱਤਰੋ ਵੀ ਆਪਾਂ ਕੀ ਕੀ ਸਮਾਨ ਲਿਆ। ਗੱਡੀ ਆ ਲਾਤੀ ਸਾਡੀ, ਆ ਮਿੱਤਰੋ ਲਾਤੀ ਗੱਡੀ ਤੇ ਆ ਸਮਾਨ ਸਾਰਾ ਪਿਆ ਵਿੱਚ ਇਹਦੇ।
ਇੱਥੇ ਰੱਖ ਦੇ, ਇੱਥੇ, ਇੱਥੇ।
ਆ ਜੈਕ ਨੂੰ ਧਿਆਨ ਆ, ਜਾਂ ਜੈਕ ਦਾ ਮੂਹਰੇ ਰੱਖ ਦੇ, ਮੈਂ ਕਿਹਾ ਰਹਿਣ
ਨਹੀਂ, ਨਹੀਂ, ਸਹੀ ਹੈ, ਸਹੀ ਹੈ, ਜੈਕ ਸਹੀ ਹੈ।
ਤੇ ਸਾਰਾ ਸਮਾਨ ਲੈ ਲਿਆ ਆਪਾਂ ਜਿੰਨਾ ਵੀ ਹੈਗਾ। ਠੀਕ ਹੈ, ਚੁੱਲ੍ਹਾ ਚੱਲਾ ਸਾਰਾ ਜਿੰਨਾ ਵੀ ਹੈਗਾ, ਰਿਮ ਪਏ ਆ T20 ਵਾਲੇ, ਆਹ ਸਾਰਾ ਸਮਾਨ ਆਪਾਂ ਜਿੰਨਾ ਵੀ ਕਢਾ ਲਿਆ। ਚਲੋ, ਆਪਾਂ ਦੇ ਤਾ ਭਰਾ ਨੂੰ ਸਟੀਅਰਿੰਗ, ਦੇਖਦੇ ਕਿੰਨੇ ਦਾ ਇਹ ਕੱਟਦੇ ਆ। ਹਿੱਸਾ ਤਾਂ ਇਹ ਦੇ ਜਾਂਦਾ ਪਿੱਛੇ ਹੀ, ਠੀਕ ਹੈ ਜੀ। ਉਹ ਤਾਂ ਆਪਣੇ ਬੰਦਾ ਵਲੌਗ ਦੇਖਦਾ, ਉਹਨੇ ਨਾਲ ਹੀ ਮੈਸੇਜ ਕਰਤਾ ਸੀਗਾ ਵੀ ਮੈਨੂੰ ਭਰਾ ਦੇ ਦਿਓ ਹਿੱਸਾ, ਤੇ ਆਪਾਂ ਉਹਨੂੰ ਦੇ ਤਾ ਗਾ। ਤੇ ਬਾਕੀ ਇਹ ਕਿੱਟ ਤੁਹਾਨੂੰ ਦੱਸਦਾ ਵੀ ਇਹ ਕਿੱਟ ਆਪਾਂ ਨੂੰ ਕਿੰਨੇ ਦੀ ਪਈ ਆ, ਉਹ ਹਿੱਸਾ ਕੱਟ ਕੇ ਕਿੰਨੇ ਦੀ ਪਈ ਆਪਾਂ ਨੂੰ, ਠੀਕ ਹੈ ਜੀ। ਆ ਚੱਕੋ ਹਿੱਸੇ।
ਆ ਵੀ ਫਾਰਮ ਟਰੈਕ 35 ਖੜਾ ਆ, ਬਹੁਤ ਸਾਫ। ਜਿਹਨੂੰ ਕਹਿੰਦਾ ਗੇਅਰ ਗੁਰ ਦੀ ਲੋੜ ਆ, ਬੰਦਾ ਸੰਪਰਕ ਕਰ ਲਵੇ ਆਹ ਦੁਕਾਨਦਾਰ ਨਾਲ। ਦਾਨੀ ਕਹਿੰਦਾ ਫਾਰਮ ਟਰੈਕ 45 ਦੇਖਣਾ ਆ, ਤੇ ਆ ਮਿੱਤਰੋ ਫਾਰਮ ਟਰੈਕ 45 ਖੜਾ ਆ।
ਮਾਰ ਤਾਂ ਸਲਫ ਮਾਰੀ ਦਾ ਭਾਜੀ।
ਤੇ ਕਰਤਾ ਸਟਾਰਟ ਮੜੇ। ਇਹ ਮਿੱਤਰੋ 2 ਲੱਖ ਦਾ ਆ, 9 10 ਮਾਡਲ ਆ ਭਾਈ, ਇਹ 10 ਮਾਡਲ ਆ, 2 ਲੱਖ ਰੁਪਏ ਦਾ। ਟਾਇਰ ਟੱਪੇ ਵੀ ਸਹੀ ਆ।
ਇਹਦੇ ਟਾਇਰ ਤਾਂ 40 ਕੁ ਪੈਸੇ ਆ।
ਕਰਤਾ ਸਟਾਰਟ ਇਹਨੂੰ। ਤੇ ਆ 475 ਖੜਾ।
ਤੇ ਸਾਲਾ ਮੌਕਾ ਨੂੰ ਸੰਦ ਪਾ ਜਾਣਾ ਉਹ।
ਹਾਂ,
ਕਿੱਦਾਂ, ਕੀ ਕਹਿੰਦਾ
ਤੂੜੀ ਵਾਲੀ ਪਾਈ ਹੋਵੇ ਤੇ ਮਗਰ ਭੈਣ ਚੋਦ
ਟਰੈਕਟਰ ਤਾਂ ਪਸੰਦ ਆ,
ਹੈ?
ਚਲਾਈ ਜਾਣੀ।
ਸੋਹਣਾ ਟਰੈਕਟਰ, ਰੰਗ ਰੁੰਗ ਦਾ ਤਾਂ ਸਾਫ ਆ, ਬਾਕੀ ਇੰਜਨ ਦੇਖ ਲੈਣੇ ਕੀ।
ਆਹੋ, ਬਾਕੀ ਟਰੈਕਟਰ ਸਟਾਰਟ ਕਰਕੇ ਦੇਖ ਲਵੇ, 1.5-2 ਲੱਖ ਦਾ ਆਉਂਦਾ ਕੀ ਆ ਹੈ।
ਆਉਂਦਾ ਕੀ ਆ?
ਨੰਬਰ ਲੈ ਲੈਣੇ ਇਹਨਾਂ ਦਾ ਭਾਜੀ, ਅਸੀਂ ਆਵਾਂਗੇ ਫਿਰ।
ਨੰਬਰ ਲੈ ਲਾ ਫਿਰ, ਨੰਬਰ ਲੈ ਲਾ। ਆਪਾਂ ਇੱਥੇ ਹੀ ਆ ਤੇ ਕਰਦੇ ਆ ਸੱਦਾ। ਉਹ ਮਿੱਤਰੋ ਵਰਲਡਰ ਖੜਾ 75 ਹਾਰਸ ਪਾਵਰ
ਜਦੋਂ ਉਹਦਾ ਕੱਟਣਾ ਹੀ ਆਪਣਾ ਵਧੀਆ ਕੱਢ ਲੈਣਾ ਯਾਰ। ਹੁਣ 175 ਦਾ ਵੀ ਮਾੜਾ ਨਹੀਂ ਗਾ।
ਹੈ।
ਤਾਂ ਕਹੀਏ ਡੇਢ
ਇਹ 2 ਲੱਖ ਮੂੰਹੋਂ ਕਹਿੰਦੇ ਆ, 160 ਸੁੱਟ ਦਾ ਬਣ ਜਾਣਾ।
175 75 ਦਾ, 170 75 ਦਾ ਵੀ ਨਹੀਂ ਮਾੜਾ ਟਰੈਕਟਰ।
ਤੋਂ ਸ਼ੁਰੂ ਹੋ ਗਿਆ।
160।
ਰੁਕ ਜਾ, ਹਜੇ ਨਹੀਂ ਸ਼ੁਰੂ ਹੋਣਾ, ਇਦਾਂ ਨਹੀਂ ਪੱਤੇ ਨਹੀਂ ਚੱਲੀ ਜਾਂਦਾ।
ਤੱਤੇ ਨਹੀਂ ਚੱਲੀਦਾ ਹੁੰਦਾ।
ਆਪਕੇ ਤਾਂ
ਚੱਲ ਪੈ ਜਾ, ਆਪਾਂ ਮਾੜਾ ਗੇੜਾ ਕੱਢੇ ਆਈਏ।
ਸਟਾਰਟ ਦਾ ਕਰਕੇ ਦੇਖੀਏ ਮਾੜਾ ਜਿਹਾ।
ਬੈਟਰੀਆਂ ਬੂਟਰੀਆਂ ਡੈਡ ਆ ਟਰੈਕਟਰਾਂ ਦੀਆਂ। ਆ ਵੀ ਅਰਜਨ ਮਿੱਤਰੋ, ਇਹ ਸਟਾਰਟ ਹੀ ਨਹੀਂ ਹੁੰਦਾ। ਮੈਨੂੰ ਤਾਂ ਉਹ ਵੀ ਟਰੈਕਟਰ ਬਹੁਤ ਵਧੀਆ ਲੱਗਦਾ, ਉਹ ਖੜਾ ਐਸਕੋਰਟ 35 ਦਾ, ਪਤਾ ਨਹੀਂ 37 ਦਾ।
ਤਾਂ ਆਪਾਂ ਹੀ ਹੈਗੀ ਆ।
ਉਹ ਪੁਰਾਣੇ ਟਰੈਕਟਰ ਆ।
ਸਟਾਰਟ ਲੈ ਤੋਂ ਭਾਈ ਤੋਂ ਬਾਅਦ ਚ ਇਹਨੇ ਬੈਟਰੀ ਤਾਂ ਬੈਟਰੀ ਹੈ ਨਹੀਂ ਹਜੇ, ਫੇਰ ਮੋਰੇ ਮਾਰ ਲੈਂਦੇ ਮੇਰਾ।
ਇਹਦੇ ਬੈਲਟਾਂ ਬੂਲਟਾਂ ਵੀ ਟੁੱਟੀਆਂ ਪਈਆਂ, ਉਹ ਨਵੀਆਂ ਨਵੀਆਂ ਲਵਾ ਲਵੇ ਬੰਦਾ। ਆਹ ਕਿੱਦਾਂ ਜੰਗ ਪਲੰਗਾ ਜਿਹਾ ਲਾ ਆਇਆ ਮਗਰ ਇਹਦੇ 13 ਟਾਇਰ ਆ ਮਿੱਤਰੋ।
ਅਰੇ ਹੁਣ ਮਾਰੋ।
ਲਓ ਵੀ ਮਤਲਬ ਸਟਾਰਟ ਕਰਨ ਲੱਗਿਆ, ਬੈਟਰੀ ਹੈ ਨਹੀਂ ਟਰੈਕਟਰ ਦੇ ਵਿੱਚ, ਧੱਕਾ ਲਾ ਕੇ ਸਟਾਰਟ ਕਰਨਗੇ ਇਹਨੂੰ। ਉਹ ਨਾ ਭਰਾਵਾ, ਠੰਡਾ ਆ ਜੇ। ਭੈਣ ਚੋ ਬਾੜਕ ਪੂਰੀ ਆ ਟਰੈਕਟਰ ਦੀ। ਮੈਂ ਕਿਹਾ ਬਾੜਕ ਟਰੈਕਟਰ ਦੀ ਪੂਰੀ ਆ।
ਨਹੀਂ ਬਾਈ, ਉਹ ਬੈਟਰੀ ਚੱਲੂਗੀ ਨਾ ਜੀ, ਤਾਂ ਚੱਲੂਗੀ ਜੀ।
ਆ ਬੈਟਰੀ ਇਲੈਕਟ੍ਰੋਨਿਕ ਦੇ ਮੀਟਰ ਮੋਟਰ ਤਾਂ ਬੰਦੇ ਹੀ ਪਏ ਆ।
ਇਲੈਕਟ੍ਰੋਨਿਕ ਨੇ ਨਾ ਇਹ। ਇਹ ਕੰਮ ਖਰਾਬ ਹੋ ਗਿਆ ਜੀ। ਬਿਜਲੀ ਵੀ ਗਿਆ ਹੋਇਆ।
ਤੇ ਟਰੈਕਟਰ ਦਾ ਵਧੀਆ, ਆਵਾਜ਼ ਉਹ ਤਾਂ ਖਰੀ ਆ ਟਰੈਕਟਰ ਦੀ।
2000 ਇੱਕ ਖਿੱਚਿਆ ਪਿਆ ਹੈ।
ਲਓ ਵੀ ਮਿੱਤਰੋ, ਸਮਾਨ ਆਪਾਂ ਗੱਡੀ 'ਚ ਲਿਆ ਰੱਖ ਤੇ ਆਹ ਸਮਾਨ ਸਾਰੇ ਹੀ ਗੱਡੀ ਭਰੀ ਪਈ ਆ ਪਿੱਛੋਂ। ਚਲੋ ਜੀ।
Shopping done.
ਤੇ ਆਪਾਂ ਤਾਂ ਏਅਰ ਫਿਲਟਰ ਚੱਕਣਾ ਭਾਜੀ। ਆ ਇਦਾਂ ਨਾ ਮਿੱਤਰੋ, ਆਪਾਂ ਸਮਾਨ ਲਿਆ ਪਾਵਰ ਸਟੇਰਿੰਗ ਕਿੱਟ ਵਿੱਚ, ਹੋਰ ਵੀ ਬਹੁਤ ਸਮਾਨ ਲਿਆ। ਤੇ ਆਹ ਹੋਇਆ 50,000 ਦਾ, ਠੀਕ ਹੈ ਜੀ। 50,000 ਦਾ ਇਹ ਆ ਸਮਾਨ ਸਾਰਾ ਹੀ ਤੇ 20,000 ਰੁਪਈਆ ਅਸੀਂ ਵਿੱਚ ਹਿੱਸਾ ਕਟਾਇਆ।
ਆ 60 ਤੇ ਆ ਕੇ ਆਉਣ ਬਸ ਸਾਡੀ।
ਆਹ ਲੈ ਜਾਣਾ ਫਾਲਟਰ ਆਹ 45 ਲੈ ਜਾਣਾ ਮਿੱਤਰੋ ਆਪਾਂ।
ਇਹ ਚੱਕਣਾ ਹੁਣ ਅਗਲੇ ਕਿਤੇ।
ਕੱਲ ਪਰਸੋਂ ਫੇਰ ਆ ਰਹੇ ਆ ਪਟਿਆਲੇ ਆਪਾਂ।
ਥੋੜੇ ਦਿਨ ਹੀ ਜਾਂਦੇ ਪਟਿਆਲੇ।
ਹਾਂ, ਸਾਈ ਦੇਤੀ ਆ 4000 ਰੁਪਈਆ ਤੇ ਪਰਸੋਂ ਦਾ ਟਾਈਮ ਲਿਆ ਆਪਾਂ। ਆਹ ਚੱਕੋ ਮਿੱਤਰੋ, ਖੜੇ ਨੇ ਘੋੜੇ।
ਇਹ ਰੀਨਲ ਹੀ ਆ ਭਾਜੀ।
ਨਹੀਂ ਨਹੀਂ ਨਹੀਂ,
ਰੀਨਲ ਹੋਰ ਕਿੱਦਾਂ? ਓਕੇ ਆ, ਉਹ ਸੈੱਟ ਆ।
ਹੈਗਾ ਵਜਨ ਹੀ ਦੱਸਦਾ ਹੈਗਾ।
ਆ ਬੱਲੇ ਕਾਂਡੋ ਫੁੱਲਾਂ ਦੇ ਆ।
ਉਹ ਆ ਦੇ ਵਜਨ ਹੀ ਦੱਸਦਾ ਵੀ ਫਿਲਟਰ ਹੈਗਾ ਵਿੱਚ।
ਇੱਕ ਵਾਰ ਚੈੱਕ
ਪੈਪ ਪਤਾ ਨਹੀਂ ਚਾਹੀਦਾ ਨਾਲ ਇਹਦੇ?
ਆਹੋ, ਆ ਦੇਖ ਲਾ।
ਇਹਦੇ ਵਿੱਚ ਦੀ ਦੇਖ ਲਓ, ਆ ਖੋਲ ਕੇ ਚੈੱਕ ਕਰ ਲਓ।
ਨਹੀਂ, ਨਾਲ ਸਮਾਨ ਹੋਰ ਤਾਂ ਨਹੀਂ ਪੈਪ ਪੂਪ
ਨਹੀਂ ਨਹੀਂ, ਪਿਆ ਤਾਂ ਆਪਾਂ ਉੱਥੇ ਉਹੀ ਲੱਗ ਜਾਣੇ। ਚਲੋ ਭਰਾ ਚੱਲੀਏ ਯਾਰ। ਲਓ ਵੀ ਮਿੱਤਰੋ, ਤੁਰਨ ਲੱਗੇ ਆ, ਠੀਕ ਹੈ ਜੀ। ਤੇ ਆਪਾਂ ਸਮਾਨ ਲਿਆ ਆ 50,000 ਦੇ ਵਿੱਚ 20,000 ਘਟਾ ਲਓ, ਬਸ ਆਪਣੇ ਇੰਨਾ ਸਮਾਨ ਪਿਆ। ਓਕੇ ਆ ਜੀ। ਤੇ ਜਿੰਨੇ ਮੇਰੇ ਭਰਾ ਬਲੌਗ ਵੇਖਦੇ ਆ ਤੇ ਯਾਰ ਵੀਡੀਓ ਸ਼ੇਅਰ ਸ਼ੁਰੂ ਕਰ ਦਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ।
ਖੋਲ ਕੇ ਦੇਖ ਲਓ। ਆ ਵਜਨ ਦੇ ਹਿਸਾਬ ਨਾਲ ਵੀ ਪਤਾ ਹੈਗਾ।
ਤੁਹਾਨੂੰ ਆਪਾਂ ਹਰੇਕ ਚੀਜ਼ ਦਿਲ ਖੋਲ ਕੇ ਦੱਸ ਦਈਦੀ ਵੀ ਇੰਨੇ ਦੀ ਆਪਣੀ ਚੀਜ਼ ਆਈ ਆ ਤੇ ਇੱਥੋਂ ਲਈ ਆ, ਠੀਕ ਨਹੀਂ। ਕੋਈ ਇਦਾਂ ਨਹੀਂ ਹੈਗਾ ਵੀ ਐਵੇਂ ਉੱਥੋਂ ਚੀਜ਼ ਲੈ ਲਈ ਆਪਾਂ ਰੇਟ ਨਹੀਂ ਦਿਖਾ ਲੈਣਾ ਕੁਛ ਵੀ ਯਾਰ, ਸਭ ਕੁਛ ਹੀ ਬਾਈ ਤੁਹਾਡੇ ਮੂਹਰੇ ਰੱਖ ਦਈਦਾ ਚਿੱਠਾ ਕੱਢ ਕੇ, ਠੀਕ ਹੈ ਜੀ।
ਆ ਨਿਊ ਫਾਰਮ ਤੇ ਵੀ 60 60 ਆ, 95 ਖੜਾ ਆ, ਇਹ ਖੜਾ ਹੈਗਾ ਆ ਭਾਈ। ਉਹ 52 ਦਾ ਟਰੈਕਟਰ ਕਿੱਦਾਂ ਦਾ ਖੜਾ
ਆਹ ਦੇਖੋ ਜੀ ਆਉਂਦੇ ਖੜੇ 50 50 ਡੀ। ਤੇ ਮਿੱਤਰੋ ਕਣਕ ਦਾ ਸੀਜ਼ਨ ਚੱਲਦਾ, ਜਿਹਨੇ ਟਰੈਕਟਰ ਟਰੂਟਰ ਲੈਣੇ ਆ ਤੇ ਆ ਜਾਓ ਕਬਾੜ ਮਾਰਕੀਟ, ਟਰੈਕਟਰ ਬਹੁਤ ਆਏ ਆ, ਹਰੇਕ ਕੰਪਨੀ ਦੇ ਟਰੈਕਟਰ ਖੜੇ ਇੱਥੇ ਮਿੱਤਰੋ।
ਇੱਧਰ ਲੋਕੜ ਬੰਨ ਕੇ ਆਏ ਆ।
ਆਹ ਜਿਹੜਾ 50 45 ਖੜਾ,
ਵੇਚ ਕੇ ਆਇਆ।
ਚੱਕੋ ਮਿੱਤਰੋ ਹਿੱਸੇ ਹਿੱਸੇ।
ਇੱਥੇ ਗੱਲ
ਜ਼ਿਆਦਾ ਹਲਕਾ
ਕਬਾੜ ਮਾਰਕੀਟ ਚੋਂ ਬਾਹਰ ਨਿਕਲਣ ਲੱਗੇ ਆ ਤੇ ਆਹ ਟਰੈਕਟਰ ਦੇਖਿਆ ਕਿਸੇ ਨੇ? ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਆਹ ਟਰੈਕਟਰ ਕਿਸੇ ਨੇ ਜੇ ਦੇਖਿਆ ਹੋਵੇ। LT ਪਤਾ ਨੀ ਕਿਹੜਾ ਯਾਰ ਇਹ।
ਇਹ LT।
ਹਾਂ।
35 ਬਾਈ ਵੀ ਦਿਖਾ ਦਿਓ।
ਕਿੱਥੇ ਆ?
ਆਪਾਂ ਯਾਰ ਬੈਠਾ ਬੈਠਾ ਨੂੰ ਵੱਢ ਦੇਈ ਜਾਂਦਾ ਆ ਤੇ ਚਾਟ ਕਰਾ ਦੇ ਮਸਾਲੇ ਵਾਲੇ ਖਾਈ ਜਾਂਦਾ ਆ।
ਆਹ 35 ਬਾਈ।
ਬੇਲ ਭਰੀ ਦੇ।
ਹਾਂ, ਉਹ ਖੜਾ 900। ਲਓ ਵੀ ਮਿੱਤਰੋ,
ਹੋਰ ਖੜਾ।
ਕਰੋ ਚੈੱਕ, ਟਰੈਕਟਰ ਹੀ ਟਰੈਕਟਰ ਖੜੇ ਮਾਰਕੀਟ ਦੇ ਵਿੱਚ। ਲੈ ਬੱਲੇ ਬੱਲੇ ਹੋਈ ਪਈ ਆ।